ਤੇ ਆਪਣੀ ਹੀ ਅੱਗ ਦੇ ਵਿੱਚ ਆਪ ਹੀ ਸੜਦਾ ਰਵੇਂ। ਤ੍ਰਿਸ਼ਨਾ ਦੀ ਅੱਗ ਵਿੱਚ ਜਲ ਬਲ, ਜਲ ਦਾ ਭਾਵ ਹੁੰਦਾ ਜਲਣਾ, ਬਲਣਾ, ਅੱਗ ਵਾਂਗੂ ਸੜਨਾ। ਜਲ ਬਲੀਐ ਅਭਿਮਾਨ, ਕਹਿੰਦੇ ਸਾਰੇ ਕੁਝ ਦੀ ਅਭਿਮਾਨ ਅਹੰਕਾਰ ਦੀ ਅੱਗ ਵਿੱਚ ਦਿਨ ਰਾਤ ਹੀ ਤੇਰਾ ਜਿਹੜਾ ਹਿਰਦਾ ਹੈ ਸੜ ਕੇ ਸੁਆਹ ਹੁੰਦਾ ਰਵੇ। ਜਲ ਬਲੀਐ ਅਭਿਮਾਨ, ਕਿਉਂਕਿ ਮਨਮੁਖ ਨਾਮ ਵਿਸਾਰਿਆ ਜਿਉ ਡਭ ਦੱਧਾ ਕਾਣ। ਕਹਿੰਦੇ ਭਾਈ ਇਹ ਸਾਰਾ ਕੁਝ ਤਾਂ ਹੀ ਇਹ ਪ੍ਰਭੂ ਪਰਮਾਤਮਾ ਦੇ ਘਰ ਸਾਖਿਆਤ ਹੁੰਦਾ ਜੇ ਗੁਰਮੁਖਤਾਈ ਵਾਲਾ ਜੀਵਨ ਰਵੇ। ਮਹਿਰ ਮਲੂਕ ਚੌਧਰੀ ਮਨੁੱਖ ਦਾ, ਰਾਜਿਆਂ ਦਾ, ਇਹਨਾਂ ਦਾ ਧਿਆਨ ਅਕਾਲ ਪੁਰਖ ਵੱਲ ਰਵੇ, ਇਹਨਾਂ ਦੀ ਧਿਆਨ ਬੰਦਗੀ ਵੱਲ ਰਵੇ, ਇਬਾਦਤ ਵੱਲ ਰਵੇ, ਤਾਂ ਤੇ ਫਿਰ ਸਿੰਘਾਸਨ ਤੇ ਬੈਠੇ ਵੀ ਪ੍ਰਵਾਨ ਹੈ। ਨਹੀਂ ਤੇ ਮਨਮੁਖ ਨਾਮ ਵਿਸਾਰਿਆ, ਆਪਣੀ ਮਨਮੁਖਤਾਈ ਕਰਕੇ, ਆਪਣੇ ਮਨ ਦੇ ਆਖੇ ਲੱਗਣੇ ਕਰਕੇ ਇਹ ਪ੍ਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦੇ ਹਨ, ਪ੍ਰਮਾਤਮਾ ਦੇ ਨਾਮ ਨੂੰ ਭੁੱਲ ਹੀ ਜਾਂਦੇ ਹਨ। ਮਨਮੁਖ ਨਾਮ ਵਿਸਾਰਿਆ ਜਿਉ ਡਭ ਦੱਧਾ ਕਾਣ। ਡਭ ਦਾ ਭਾਵ ਹੁੰਦਾ ਡੌਂ, ਡੌਂ ਮੀਨਜ਼ ਅੱਗ। ਜਿਵੇਂ ਦੱਦਾ ਦਾ ਭਾਵ ਹੁੰਦਾ ਸੁਆਹ ਹੋ ਜਾਣਾ, ਜਿਵੇਂ ਜੰਗਲ ਦੇ ਵਿੱਚ ਕਾਣ ਦਾ ਭਾਵ ਹੁੰਦਾ ਕਾਨਾ ਸੜ ਕੇ ਸੁਆਹ ਹੋ ਜਾਂਦਾ ਨਾ। ਹੁਣ ਪੁਰਾਤਨ ਬਜ਼ੁਰਗਾਂ ਨੇ ਵੇਖਿਆ ਹੋਵੇਗਾ, ਜਦੋਂ ਕਾਨਾ ਸੜ ਜਾਂਦਾ ਨਾ, ਉੱਪਰੋਂ ਉਹਦੀ ਚਮਕ ਵੱਧ ਜਾਂਦੀ ਹੈ, ਦੇਖਣ ਨੂੰ ਲੱਗਦਾ ਕਿ ਬੜਾ ਲਿਸ਼ਕ ਪੁਸ਼ਕ ਵਾਲਾ ਹੈ। ਸਰਕੜੇ ਦਾ ਕਾਨਾ ਜਿਹੜਾ ਹੁੰਦਾ, ਜੇ ਉਹਨੂੰ ਜੰਗਲ ਵਿੱਚ ਅੱਗ ਲੱਗਦੀ ਨਾ ਕਦੇ, ਤੇ ਉਹ ਚਮਕ ਵੱਧ ਜਾਂਦੀ ਆ ਉਹਦੀ ਉੱਪਰੋਂ, ਪਰ ਜਦੋਂ ਉਹਨੂੰ ਤੋੜੀਏ ਵੇਖੀਏ ਤੇ ਵਿੱਚ ਉਹਦੇ ਸੁਆਹ ਹੀ ਹੁੰਦੀ। ਤੇ ਪਾਤਸ਼ਾਹ ਜੀ ਉਹਨਾਂ ਮਨੁੱਖਾਂ ਨੂੰ ਜੰਗਲ ਦੀ ਅੱਗ ਦੇ ਕਰਕੇ ਜੰਗਲ ਵਿੱਚ ਸੜੀ ਹੋਈ ਕਾਨੀ ਦੇ ਬਰਾਬਰ ਕਹਿ ਰਹੇ ਹਨ। ਉਹ ਮਨੁੱਖ ਜਿਹੜੇ ਕਹਿਣ ਨੂੰ ਤੇ ਬੜੇ ਧਨੰਤਰ ਹਨ, ਕਹਿਣ ਨੂੰ ਤੇ ਬੜੇ ਅਮੀਰ ਹਨ, ਕਹਿਣ ਨੂੰ ਤੇ ਬੜੇ ਬਲਵਾਨ ਹਨ, ਲਿਸ਼ਕ ਪੁਸ਼ਕ ਉਹਨਾਂ ਦੇ ਇਲਾਕੇ ਵਿੱਚ ਬੜੀ ਤਗੜੀ ਹੈ, ਸੱਤਾ ਉਹਨਾਂ ਦੇ ਕੋਲੇ ਹੈ, ਤਾਕਤ ਉਹਨਾਂ ਦੇ ਕੋਲੇ ਹੈ, ਪਰ ਪਰਮਾਤਮਾ ਦੀ ਬੰਦਗੀ ਉਹਨਾਂ ਕੋਲੇ ਹੈ ਨਹੀਂ। ਰੱਬ ਦੀ ਇਬਾਦਤ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਭਾਈ ਉਹ ਸਰਕੜੇ ਦੇ ਕਾਨੇ ਵਰਗੇ ਹਨ, ਜਿਹੜਾ ਸਰਕੜਾ ਵਿੱਚੋਂ ਸੜਿਆ ਪਿਆ, ਉੱਪਰੋਂ ਬੜੀ ਲਿਸ਼ਕ ਪੁਸ਼ਕ ਹੈ। ਪਾਤਸ਼ਾਹ ਜੀ ਉਸ ਮਨੁੱਖ ਨੂੰ ਉਹਦੇ ਬਰਾਬਰ ਦਾ ਅੰਦਾਜ਼ਾ ਦੇ ਰਹੇ, ਕੰਪੈਰੀਜ਼ਨ ਉਹਦਾ ਉਹਦੇ ਨਾਲ ਕਰ ਰਹੇ ਹਨ। ਮਨਮੁਖ ਨਾਮ ਵਿਸਾਰਿਆ ਜਿਉ ਡਭ ਦੱਧਾ ਕਾਣ। ਕਹਿੰਦੇ ਭਾਈ ਮਨਮੁਖ ਮਨੁੱਖ ਨਾ ਨਾਮ ਵਿਸਾਰਨੇ ਕਰਕੇ ਉਸ ਜੰਗਲ ਦੇ ਕਾਨੇ ਵਰਗਾ ਹੋ ਜਾਂਦਾ ਹੈ।